ਸਮਾਜ ਭਲਾਈ ਹੰਸਰਾ ਦੇ ਜੋ ਕਪੂਰਥਲਾ ਪੁਲਿਸ ਵੱਲੋਂ ਮਹਿਮ ਚਲਾਏ ਜਾ ਰਹੇ ਇਹਦੇ ਤਹਿਤ ਸਮਾਂ ਜੋ ਸ਼੍ਰੀ ਗੌਰਤੂਰਾ ਐਸਐਸਟੀ ਕਪੂਰਥਲਾ ਜੀ ਦੇ ਨਿਰਦੇਸ਼ ਨਿਰਦੇਸ਼ ਸੀਈ ਕਪੂਰਥਲਾ ਡੀਐਸਪੀ ਮਹਿੰਦਰ ਸਿੰਘ ਡੀਐਸਪੀ ਡੀ ਔਰ ਇੰਸਪੈਕਟਰ ਸੀਈ ਜਨਰਲ ਸਿੰਘ ਇਹਨਾਂ ਦੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ ਅਸੀਂ ਇਹਨਾਂ ਲੜਕੇ ਜਿਹੜੇ ਉਹ ਅਪ੍ਰੀਹੈਂਡ ਕੀਤੇ ਹੈਗੇ ਆ ਕੱਲ ਔਰ ਇਹਨਾਂ ਬਸ ਤੋਂ ਦੋ ਗੱਪਨਜੇ ਰਹੇਗੇ 30 ਬੋਟ ਦੇ ਕੰਟਰੀ ਮੇਡ ਉਹ ਰਿਕਵਰ ਕੀਤੇ ਆ ਔਰ 6 ਰੌਮ ਦੇ ਰਹੇਗੇ ਨਕੋ ਬਲੇ ਹਸਨ ਇਹਦੇ ਵਿੱਚ ਜੋ ਲੜਕੇ ਸੀ ਰੈਸਟ ਕੀਤੇ ਹੈਗੇ ਆ ਉਹ ਪ੍ਰਿੰਸੀਪਲ ਰਹੇਗਾ ਜਤਿਨ ਹੈਗਾ ਔਰ ਇੱਕ ਗੁਰਵਿੰਦਰ ਹੈ ਤਿੰਨ ਲੜਕੇ ਸੀ ਆ ਜਿਹੜਾ ਕਿ ਫਰੇ ਕਰਤਾ ਕੋਲ ਦੇ ਰਹੇ ਹੋਣੇ ਆ ਇਹਨਾਂ ਤੋਂ ਵੀ ਵੈਲਕਮ ਰਿਕਵਰ ਕੀਤੇ ਆ ਇਹ ਜਿਹੜਾ ਗੁਰਵਿੰਦਰ ਹੈਗਾ ਇਹਦੀ ਖੁਸ਼ਕਿਸਤ ਹੋਈ ਗੱਲ ਸਾਹਮਣੇ ਕਿ ਇਹ ਉਦੌਰ ਇਹ ਕੋਪਾਲ ਤੋਂ ਜਿਹੜੇ ਵੈਪਨ ਸੀਗੇ ਉਹ ਲੈ ਕੇ ਆਏ ਸੀ ਔਰ ਇਹਨਾਂ ਨੇ ਇੱਕ ਬੰਦੇ ਨੂੰ ਟਾਰਗੇਟ ਕਰਨਾ ਸੀ ਜੋ ਜਲੰਧਰ ਨੂੰ ਜੀਓ ਕੈਂਡਰ ਨਾਲ ਰਹਿਣਾ ਹੋਇਆ ਸੀ ਇਹ ਗੁਰਵਿੰਦਰ ਦਾ ਦੋਸਤ ਜਿਹੜਾ ਸੀਗਾ ਇਹ ਗੁਰਿੰਦਰ ਤੇ ਦਾ ਦੋਸਤ ਜਿਹੜਾ ਸੀਗਾ ਇਕੱਠੇ ਨਿੰਦਰ ਇਹ ਇਕੱਠੇ ਦੋਈ ਦੇ ਵਿੱਚ ਰਹਿੰਦੇ ਸੀਗੇ ਤੇ ਇਹ ਉੱਥੋਂ ਵਾਪਸ ਆ ਗਿਆ ਸੀ ਔਰ ਅਗਰ ਨਿੰਦਰ ਨੇ ਇੱਕ ਟਾਸਕ ਦਿੱਤਾ ਸੀਗਾ ਨੇ ਆਹ ਮਰਾ ਰਿਸ਼ਤੇਦਾਰ ਜਿਹੜਾ ਇਹ ਨਿੰਦਰ ਘਟਪਟ ਹੈ ਵੀ ਉਹਦੇ ਖੂਨੀ ਮਾਰ ਕੇ ਆਉਣੀ ਹੈਗੀ ਉਹ ਇਹਨੂੰ ਇਨਟਰਸੈਪਟ ਕਰਨਾ ਰੁਕਤ ਕਰਨ ਦੇ ਨਾਲ ਕੋਈ ਘਟਨਾ ਨਹੀਂ ਦੀ ਹੈ ਹੋਣ ਵਾਲੀ ਸੀ ਉਸ ਤੋਂ ਬਚਾ ਲਿਆ ਹੋ ਗਿਆ ਨੇ ਅਗਰ ਇਹਨੂੰ ਕਸੀ ਅਰੈਸਟ ਕਰ ਲੈਣਾ ਇਹਨਾਂ ਦਾ ਇੱਕ ਸਾਥੀ ਜਿਹੜਾ ਹੈ ਉਹ ਸਾਡੇ ਜਿਹੜਾ ਅਰਗਾਉਂ ਤੇ ਨੇ ਇੱਕ ਹੋਰ ਤੋਂ ਸੀ ਜਿਹੜਾ ਅਰੈਸਟ ਕਰਨਾ ਬਾਕੀ ਤਿੰਨ ਤੋਂ ਸੀ ਜਿਹਸੀ ਬਿਲਕੁਲ ਅਰੈਸਟ ਕੀਤੇ ਸਰ ਜੀ ਨਿੰਦਰ ਅਸਲ ਏਰੀਆ ਚ ਹੈ ਡਵੇਜ ਜੀ ਨਿੰਦਰ ਡਵੇਜ ਤੇ ਗੁਰਿੰਦਰ ਡਵੇਜ ਕੋਲੋਂ ਵਾਕਸ ਹੈ ਇਹਨੂੰ 6 ਮਹੀਨੇ ਹੋ ਗਏ ਹਨ ਕਾਇ ਇਹ ਉਹ ਨਿਰਦੇਸ਼ ਜਮਿਟ ਕੀਤਾ ਹੈ ਨੰਗਾ ਇਨਵੈਸਟੀਗੇਸ਼ਨਸ ਲੈ ਕੇ ਮੰਗ ਜੋ ਤਪੀ ਸ਼ਾਉਂਦੀ ਹੈਗੀ ਉਹ ਦੇਖਦਾ ਹੈ ਇਹ ਆਪਰੇ ਪਲਾਨ ਲਗਾ ਇਹ ਜਿਹੜਾ ਪ੍ਰਿੰਸੀਪਲ ਹੈਗਾ ਇਹ ਤੇ ਕੋਈ ਇਹ ਤੇ ਕੋਈ ਨਹੀਂ ਹੈਗਾ ਜਤਨ ਤੇ ਇੱਕ ਪਰਚਾ ਜਿਸਟ ਹੋ ਜਾਏਗਾ ਬਾਕੀਆਂ ਨੇ ਜਿਹੜੇ ਉਹ ਤਸਦੀਕ ਕਰ ਰਹੇ ਨੇ ਕੰਗੀ ਫਰਨ ਦਾ ਤਾਕਤ ਨੂੰ ਨਾਲ ਸੰਬੰਧਤ ਹੈ ਤਿੰਨੇ ਲੜਕੀ ਜੀ ਜੋ ਫੈਲ ਰਹਾ ਪਜਿਆ ਹੋਈ ਹੈ ਕੰਗੀ ਤਾਕਤ ਨੂੰ ਜੋ ਸੰਗਲ ਪਜਿਆ ਆਇਆ ਹੈ ਅਸੀਂ ਸ਼ਹਿਰ ਆ ਗਏ ਫਿਰ ਕੰਮਸ ਪਰਿਵੈਗਨ ਤੁਸੀਂ ਇਹ ਜਿਹੜੀ ਕੋਸ਼ਿਸ਼ ਹੁਣ ਤੱਕ ਸਾਹਮਣੇ ਆਈ ਹੈ ਮੁੱਲੇ ਤੌਰ ਤੇ ਇਹ ਦੋ ਸੀਗੇ ਦੋਨੇ ਮੰਦਰ ਤੇ ਗੁਰਦਵਾਰੇ ਦੇ ਜਿੱਥੇ ਗੁਰੰਦਾਰੇਗਾ ਔਰ ਜਿਹੜਾ ਉਥੇ ਮੰਦਰ ਹੈਗਾ ਔਰ ਇਹ ਖਾਸ ਤਿੱਤਾ ਇਹ ਰਿਸ਼ਤੇ ਦਾ ਨਾਲ ਕੋਈ ਇਹਦੀ ਅਣਪਛਾਹੀ ਗੀ ਮੋਨੇ ਇਹਨੂੰ ਤਸੱਤਤਾ ਸਿੰਘ ਦੇ ਜੱਗ ਨੂੰ ਲਾ ਕੇ ਸਰ ਇਹ ਉਮਰ ਇਹਨਾਂ ਦੀ ਬਹੁਤ ਛੋਟੀ ਹੈਗੀ ਆ ਕੁਈ ਸਾਡੇ ਤੇ ਵੀ ਤਾਂ ਕੁਈ ਨਸ਼ੀਦ ਵੀ ਆਦੇ ਰਹੇ ਹੈ ਜਿਸ ਦਾ ਨਾਮ ਹੈ ਪ੍ਰੋਗਰਾਮ ਐਕਟੀਵਿਟੀ ਵਿੱਚ ਨਹੀਂ ਹਜੇ ਤੱਕ ਹੋਲਡੀ ਕੋਸ਼ਿਸ਼ ਤੋਂ ਨਹੀਂ ਹੈ ਅਸੀਂ ਕੱਲ੍ਹ ਸਾਮੇ ਤੇ ਬਾਕੀ ਇਹਨੂੰ ਦੇਖ ਰਹੇ ਹਾਂ ਜਾਂਚ ਕਰ ਰਹੇ ਹਾਂ ਠੀਕ ਹੈ ਥੈਂਕ ਯੂ